ਐਸੋਸੀਏਸ਼ਨ ਵੱਲੋਂ ਧੰਨਵਾਦ ਕਰਦੇ ਹਾਂ ਸਾਰੇ ਭਰਾਵਾਂ ਦਾ, ਜਿਨ੍ਹਾਂ ਨੇ ਆਪਣੇ ਕੀਮਤੀ ਸਮੇਂ ਚੋਂ ਸਮਾਂ ਕੱਢ ਕੇ ਮੇਲੇ ਦੀਆਂ ਰੌਣਕਾਂ ਵਧਾਈਆਂ। ਇਸ ਲਈ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਸਾਰਿਆਂ ਦਾ। ਤਾਂ ਬਾਕੀ ਆਪਣੇ ਜਿਹੜੇ ਮੇਲੇ ਦੇ ਨਵੇਂ ਰੂਲ ਬਣੇ ਆ, ਉਹ ਤੁਹਾਡੇ ਨਾਲ ਸਾਂਝੇ ਕਰਦੇ ਆ। ਇੱਧਰ ਨੂੰ ਤਾਂ ਕਰਨਾ ਪੈਂਦਾ, ਇੱਧਰ ਰੇਂਜ ਕਿੱਥੇ ਹੈ? ਤੇ ਆਪਣੇ ਜਿਹੜੇ ਨਵੇਂ ਰੂਲ ਆ ਜੀ, ਉਹ ਸਾਰੇ ਭਰਾ ਧਿਆਨ ਦੇ ਨਾਲ ਸੁਣ ਲੈਣ ਜੀ, ਠੀਕ ਹੈ। ਇਹ ਵੀ ਸਾਰਿਆਂ ਦੇ ਹਿੱਤ ਦੇ ਵਿੱਚ ਜਿਹੜੇ ਫੈਸਲੇ ਕੀਤੇ ਆ ਵੀ ਆਉਣ ਵਾਲੇ ਭਰਾ ਹਰ ਵਾਰੀ ਕੋਈ ਨਾ ਕੋਈ ਨਵਾਂ ਆਉਂਦਾ ਰਹੇ। ਇਸ ਲਈ ਜਿਹੜਾ ਸਭ ਤੋਂ ਪਹਿਲਾਂ ਬਫੈਲੋ ਫਾਰਮ ਐਸੋਸੀਏਸ਼ਨ ਕਮੇਟੀ ਦਾ ਫੈਸਲਾ ਜੀ, ਜਿਹੜੇ ਵੱਡੇ ਝੋਟੇ ਮੋਹਰਾ ਜਾਂ ਨੀਲੀ ਰਾਵੀ ਇਹ ਕੰਪੀਟੀਸ਼ਨ ਜਿਹੜੇ ਲੜਨਗੇ, ਜਿਹੜੇ ਇਸ ਮੇਲੇ ਦੇ ਵਿੱਚ ਚੈਂਪੀਅਨ ਝੋਟੇ ਬਣਨਗੇ, ਮੋਹਰਾ ਜਾਂ ਨੀਲੀ ਰਾਵੀ, ਉਹ ਝੋਟੇ 3 ਸਾਲਾਂ ਵਾਸਤੇ ਇਸ ਮੇਲੇ ਦੇ ਚੈਂਪੀਅਨ ਰਹਿਣਗੇ। ਉਹਨਾਂ ਨੂੰ 3 ਸਾਲ ਦਾ ਚੈਂਪੀਅਨ ਦਾ ਖਿਤਾਬ ਦੇ ਕੇ ਉਹਨਾਂ ਨੂੰ ਘਰੇ ਜਾਣਗੇ। ਉਹ 3 ਸਾਲ ਮੇਲੇ ਤੇ ਆਉਣਗੇ ਜ਼ਰੂਰ, ਚੈਂਪੀਅਨ ਬਣ ਕੇ ਆਉਣਗੇ, ਆਪਦਾ ਮੇਲੇ ਚੈਂਪੀਅਨ ਲਿਖਾਉਣਗੇ ਵੀ ਭਾਈ ਇਹ ਮੇਲੇ ਦਾ ਚੈਂਪੀਅਨ।
ਇੱਕ ਮਿੰਟ ਬਾਈ।
ਸਾਡਾ ਝੋਟਾ ਇੱਕ ਵਾਰੀ ਜਿਹੜਾ ਜਿੱਤਿਆ ਹੋਇਆ ਉਹ 3 ਸਾਲ ਚੈਂਪੀਅਨ ਰਹੂਗਾ ਜੀ, ਮੁਕਾਬਲਾ ਨਹੀਂ ਲੜ ਸਕਦਾ ਰਿੰਗ ਦਾ, ਬਿਊਟੀ ਕੰਪੀਟੀਸ਼ਨ।
ਤੇ ਭਈਆ ਮਾੜਾ ਚੈੱਕ, ਤੁਹਾਡਾ ਫੋਨ ਆ ਪੈਂਦੀ ਬਾਈ?
ਹਾਂ।
ਇਹ ਮਾੜਾ ਚੈੱਕ ਕਰਿਓ ਇਹਦੇ ਵੀ ਲਾਈਵ।
ਕੋਈ ਚੱਕਰ ਨਹੀਂ, ਲੋੜ ਨਹੀਂ, ਚੱਲੀ ਜਾਂਦਾ, ਛੇੜੀਂ ਨਾ ਬਾਈ ਬਣ ਕੇ। ਇਹ ਕਈ ਵਾਰ ਇਹਦਾ ਕਰਕੇ ਬੰਦੇ ਨਹੀਂ ਦਿਖਦੇ, ਚੱਲੀ ਜਾਂਦਾ ਲੈ।
ਬਸ ਠੀਕ ਹੈ ਜੀ, ਠੀਕ ਹੈ।
ਤੇ ਉਸ ਬਾਅਦ ਬਾਈ, ਉਸ ਤੋਂ ਬਾਅਦ ਝੋਟਿਆਂ ਦਾ ਹੋ ਗਿਆ, ਫਿਰ ਜਿਹੜੀਆਂ ਬਿਊਟੀ ਦੁੱਧ ਦਿੰਦੀਆਂ ਮੱਝਾਂ, ਜਿਹੜੀਆਂ ਮੋਹਰਾ ਜਾਂ ਨੀਲੀ ਰਾਵੀ ਬਿਊਟੀ ਦੁੱਧ ਦਿੰਦੀਆਂ ਮੱਝਾਂ ਜੀ, ਉਹ ਵੀ ਜਿਹੜੀਆਂ ਜਿੱਤਣਗੀਆਂ, ਚੈਂਪੀਅਨ ਬਣਨਗੀਆਂ, ਫਸਟ ਆਉਣਗੀਆਂ, ਉਹ ਵੀ 3 ਸਾਲਾਂ ਵਾਸਤੇ ਜੀ ਚੈਂਪੀਅਨ ਰਹਿਣਗੀਆਂ BFA ਮੇਲੇ ਦੀਆਂ। 3 ਸਾਲਾਂ ਬਾਅਦ, ਡਾਕਟਰ ਇੱਧਰ ਰੇਂਜ ਉੱਠਦੀ ਨੂੰ ਕਈ ਬਣੇ, 3 ਸਾਲਾਂ ਬਾਅਦ ਮਤਲਬ ਉਹਨਾਂ ਨੇ ਚੈਂਪੀਅਨ ਰਹਿਣਾ ਮੇਲੇ 'ਚ, ਜਿਵੇਂ ਝੋਟੇ ਲਿਖਾ ਸਕਦੇ ਆ, ਉਵੇਂ ਲਿਖਾ ਸਕਦੇ ਆ ਵੀ ਭਾਈ BFA ਦੀ ਸਾਡੀ ਮੱਝ 3 ਸਾਲਾਂ ਵਾਸਤੇ ਚੈਂਪੀਅਨ ਹੈ। ਬਹੁਤ ਵੱਡੇ ਮਾਣ ਵਾਲੀ ਗੱਲ ਹੈ। ਹਾਂ, ਇਹ ਤੁਹਾਡੇ ਨਾਲ ਜ਼ਰੂਰ ਵਾਅਦਾ ਹੈ, ਚੈਂਪੀਅਨ ਪਸ਼ੂ ਨੂੰ ਤੇ ਟਰਾਫੀ ਅਸੀਂ ਜ਼ਰੂਰ ਦਿਆ ਕਰਾਂਗੇ। ਜੇ ਕੋਈ ਮੇਲੇ ਦੀ ਸ਼ਾਨ ਵਧਾਇਆ ਕਰੂ, ਚੈਂਪੀਅਨ ਪਸ਼ੂਆਂ ਨੂੰ ਲੈ ਕੇ ਆਇਆ ਕਰਨਗੇ, ਵਧੀਆ ਆਪਣਾ ਪ੍ਰੋਸੈਸ ਬਣਾ ਕੇ ਮੇਲੇ ਤੇ ਰਹਿਣਗੇ, ਉਹ ਚੈਂਪੀਅਨ ਪਸ਼ੂ ਨੂੰ ਟਰਾਫੀ ਆਪਾਂ ਜ਼ਰੂਰ ਦਿਆ ਕਰਾਂਗੇ ਹਰ ਸਾਲ ਦੀ, ਵੀ ਭਾਈ ਸਾਡੇ ਮੇਲੇ ਦੇ ਜਿਹੜੇ ਚੈਂਪੀਅਨ ਪਸ਼ੂ ਹੈ, ਅਸੀਂ ਉਹਨਾਂ ਦਾ ਸਵਾਗਤ ਕਰਦੇ ਹਾਂ, ਉਹਨਾਂ ਦਾ ਬਣਦਾ ਮਾਣ ਤਾਣ ਹੱਕ ਉਹਨਾਂ ਨੂੰ ਮਿਲੂਗਾ ਜੀ। ਦੂਜੀ ਗੱਲ, ਬਿਊਟੀ ਵਾਲੀ ਮੱਝ ਆ ਗਈ ਜੀ, ਫਿਰ ਡਰਾਈ ਮੱਝ ਵੀ ਹੈਗੀ ਹੈ। ਜਿਹੜੀਆਂ ਡਰਾਈ ਮੱਝਾਂ, ਨੀਲੀ ਰਾਵੀ ਜਾਂ ਮੋਹਰਾ ਵੱਡੀ ਮੱਝ, ਉਹ ਵੀ ਜਿਹੜੀ ਚੈਂਪੀਅਨ ਬਣਦੀ ਹੈ ਜੀ, ਜਿੱਤਦੀ ਆ ਪਹਿਲੇ ਨੰਬਰ ਤੇ, ਉਹ ਵੀ 3 ਸਾਲਾਂ ਵਾਸਤੇ ਜੀ ਚੈਂਪੀਅਨ ਰਹੂਗੀ। ਉਹ ਵੀ 3 ਸਾਲਾਂ ਵਾਸਤੇ ਮੇਲੇ ਦੇ ਉੱਤੇ ਐਤਕੀਂ ਜਿੱਤਣਗੀਆਂ, ਚੈਂਪੀਅਨ ਬਣਨਗੀਆਂ, ਅਗਲੇ ਮੇਲਿਆਂ ਤੇ ਚੈਂਪੀਅਨ ਮੱਝਾਂ ਬਣ ਕੇ ਆਉਣਗੀਆਂ। ਚੈਂਪੀਅਨ ਬਣ ਕੇ ਜਦੋਂ ਆਉਣਗੀਆਂ ਮੱਝਾਂ ਤੇ ਉਹਨਾਂ ਦਾ ਵੀ ਜਿਹੜਾ ਮਾਣ ਸਨਮਾਨ ਬਣਦਾ ਦਿੱਤਾ ਜਾਇਆ ਕਰੂ। ਹਾਂ, ਉਹ ਤੁਸੀਂ ਬਣਦਾ ਹੱਕ ਜੇ ਪਸ਼ੂ ਆਇਆ ਕਰਨਗੇ ਚੈਂਪੀਅਨ ਮੇਲੇ ਤੇ, ਉਹਨਾਂ ਦਾ ਮਾਣ ਸਨਮਾਨ ਜ਼ਰੂਰ ਕੀਤਾ ਜਾਊਗਾ ਜੀ। ਉਸ ਤੋਂ ਬਾਅਦ ਦੁੱਧ ਚਵਾਈ ਵਾਲੀਆਂ ਮੱਝਾਂ, ਦੁੱਧ ਚਵਾਈ ਵਾਲੀ ਮੱਝ ਜਿਹੜੀ ਫਸਟ ਆਊਗੀ, ਕੋਈ ਵੀ ਮੱਝ ਹੈ, ਗ੍ਰੇਡਡ ਮੱਝ ਹੈ, ਨੀਲੀ ਰਾਵੀ ਮੱਝ ਹੈ, ਮੋਹਰਾ ਮੱਝ ਹੈ, ਜੇ ਇਹ ਤਿੰਨੇ ਮੱਝਾਂ ਦੇ ਵਿੱਚੋਂ ਕੋਈ ਵੀ ਮੱਝ ਫਸਟ ਆਉਂਦੀ ਹੈ, ਠੀਕ ਹੈ ਜੀ, ਉਹ 3 ਸਾਲਾਂ ਵਾਸਤੇ ਉਹ ਚੈਂਪੀਅਨ ਮੱਝਾਂ ਰਹਿਣਗੀਆਂ ਜੀ ਆਪਣੇ VFA ਮੇਲੇ ਦੀਆਂ। 3 ਸਾਲ ਹੀ ਉਹਨਾਂ ਨੂੰ ਟਰਾਫੀ ਨਾਲ ਮਾਨ ਸਨਮਾਨ ਉਹਨਾਂ ਦਾ ਬਣਦਾ ਹੱਕ ਮਿਲਿਆ ਕਰੂਗਾ ਜੀ। ਪਰ 3 ਸਾਲ ਉਹ ਜਿਹੜੇ ਇਹ ਐਨੀਮਲ ਆ ਜੀ, ਉਹ 3 ਸਾਲ ਪਾਰਟੀਸਪੇਟ ਨਹੀਂ ਕਰ ਸਕਦੇ, 3 ਸਾਲ ਇਹ ਮੁਕਾਬਲੇ 'ਚ ਹਿੱਸਾ ਨਹੀਂ ਲੈ ਸਕਦੇ। ਮੁਕਾਬਲਿਆਂ ਤੇ ਆਉਣਗੇ, ਆਪਦੇ ਚੈਂਪੀਅਨ ਵਾਲਾ ਰੁਤਬਾ ਲੈ ਕੇ ਆਉਣਗੇ, ਆਪਦੇ ਤੰਬੂ ਲਾਉਣਗੇ, ਫਲੈਕਸਾਂ ਲਾਉਣਗੇ, ਉੱਤੇ ਲਿਖਣਗੇ ਵੀ ਭਾਈ VFA champion. ਇਹ ਬਹੁਤ ਵੱਡਾ ਜਿਹੜਾ ਟੈਗ ਦੇਣ ਜਾ ਰਹੇ ਆ ਜਿਹੜੇ ਭਰਾਵਾਂ ਦੀ। ਦੇਖੋ, ਨਾਲੇ ਜਿਹੜਾ ਇੱਥੇ ਚੈਂਪੀਅਨ ਬਣ ਗਿਆ, ਅਗਲੇ ਸਾਲ ਹੋਰ ਨੂੰ ਝਾਕ, ਅਗਲੇ ਸਾਲ ਹੋਰ ਨੂੰ ਝਾਕ, ਚੱਲ 3 ਸਾਲਾਂ ਬਾਅਦ ਬੰਦਾ ਜਿਹੜਾ ਵੀ ਦੁਬਾਰੇ ਆਪਦੇ ਪਸ਼ੂਆਂ ਨੂੰ ਕੰਪੀਟੀਸ਼ਨ 'ਚ ਫੇਰ ਲਾ ਸਕਦਾ ਜੀ। ਇਹ ਕਮੇਟੀ ਦਾ ਫੈਸਲਾ ਜੀ, ਇਹ ਫੈਸਲਾ ਅਟਲ ਰਹੇਗਾ, ਠੀਕ ਹੈ ਜੀ। ਹਰ ਸਾਰੇ ਭਰਾਵਾਂ ਵਾਸਤੇ ਹੈ, ਇਹ ਇਕੱਲੇ ਵਾਸਤੇ ਨਹੀਂ। ਬਾਕੀ ਨਵੇਂ ਭਰਾ ਵੀ ਚਾਹੁੰਦੇ ਸੀਗੇ ਵੀ ਹਰ ਵਾਰੀ ਵੀ 3 ਸਾਲ ਚਲੋ ਇੱਕ ਚੈਂਪੀਅਨ ਬਣ ਗਿਆ, ਦੂਜੇ ਨੂੰ ਕੋਈ ਮੌਕਾ ਮਿਲ ਸਕਦਾ। ਆਪਣਾ ਹੱਕ ਬਣਦਾ ਹੈ, ਕਮੇਟੀ ਦਾ ਵੀ ਹੱਕ ਬਣਦਾ ਹੈ ਵੀ ਆਪਾਂ ਸਾਰੇ ਨਵੇਂ ਪੁਰਾਣੇ ਬੰਦਿਆਂ ਦਾ ਦਿਲੋਂ ਸਵਾਗਤ ਕਰੀਏ, ਦਿਲੋਂ ਰਲ ਮਿਲ ਕੇ ਆਪਾਂ ਜਿਹੜਾ ਅਗਲੇ ਆਉਣ ਵਾਲੇ ਸਮਾਂ ਦੇ ਵਿੱਚ ਇਹ ਤੋਂ ਵੀ ਵੱਡੇ ਪ੍ਰਾਈਜ਼, ਇਹ ਤੋਂ ਵੀ ਵੱਡਾ ਮੇਲਾ ਤੇ ਆਪਾਂ ਕਰਵਾਉਂਦੇ ਰਵਾਂਗੇ ਰਲ ਮਿਲ ਕੇ। ਤੁਹਾਡੀ ਇਸੇ ਤਰ੍ਹਾਂ ਸਪੋਰਟ ਚਾਹੀਦੀ ਹੈ, ਇਸੇ ਤਰ੍ਹਾਂ ਤੁਹਾਡਾ ਸਾਰੇ ਭਰਾਵਾਂ ਦਾ ਪਿਆਰ ਚਾਹੀਦਾ, ਇਵੇਂ ਜਿਕਰੀ ਸਹਿਯੋਗ ਚਾਹੀਦਾ ਹੈ। ਹਾਂ, ਕਿਸੇ ਦੀਆਂ ਗੱਲਾਂ ਦੇ ਵਿੱਚ ਨਹੀਂ ਆਉਣਾ ਹੈ, ਗੱਲਾਂ ਦੇ ਵਿੱਚ ਐ ਨਹੀਂ ਆਉਣਾ ਕਿ ਇਹਦਾ ਪਸ਼ੂ ਬਿਮਾਰ ਹੋ ਗਿਆ, ਉਹ ਪ੍ਰੋਬਲਮ ਆਪਦੀ ਹੁੰਦੀ ਹੈ, ਮੁੜ ਕੇ ਉਹ ਵੀ ਦੋਸ਼ ਕਮੇਟੀ ਦਾ। ਠੀਕ ਹੈ ਜੀ, ਇਹ ਚੀਜ਼ਾਂ ਹੁੰਦੀਆਂ, ਸਾਵਧਾਨ ਰਹਿਣਾ ਤੁਸੀਂ ਸਾਰੇ ਭਰਾਵਾਂ ਨੇ। ਆਪਦੀ ਮਰਜ਼ੀ ਨਾਲ ਕੰਪੀਟੀਸ਼ਨ ਲੜਦੇ ਆ, ਕਿਸੇ ਦੇ ਮਗਰ ਲੱਗ ਕੇ ਨਹੀਂ ਲੜਨਾ ਹੁੰਦਾ। ਇੱਕ ਦੇ ਮਗਰ ਲੱਗ ਕੇ ਤੇ ਕਈ ਬੰਦੇ ਢਾਂਚਾ ਸਿਸਟਮ ਖਰਾਬ ਹੋ ਜਾਂਦਾ ਹਨਾ। ਤਾਂ ਵਧੀਆ ਸਾਰੇ ਵੀਰ ਰਲ ਮਿਲ ਕੇ ਕੰਪੀਟੀਸ਼ਨ ਬਣਾਓ ਤੇ ਧੰਨਵਾਦ, ਸਤਿ ਸ੍ਰੀ ਅਕਾਲ ਬਾਈ ਜੀ।